ਅੱਜ ਵਕਤ ਕਰੀ 5 ਵਜੇ ਪੁਲਿਸ ਪਾਰਟੀ ਵੱਲੋਂ ਬਨੂੜ ਤੇ ਤੇਪਲਾ ਰੋਡ ਤੇ ਨਾਕਾਬੰਦੀ ਕੀਤੀ ਗਈ ਸੀ ਇਸ ਤਰ੍ਹਾਂ ਨੇ ਇੱਕ ਗੱਡੀ ਹਰਿਆਣਾ ਨੰਬਰ ਚਿੱਟੇ ਰੰਗ ਦੀ ਜਿਹਨੂੰ ਹੱਥ ਦੇ ਕੇ ਰੋਕਿਆ ਗਿਆ ਤਾਂ ਗੱਡੀ ਦੀ ਚੈਕਿੰਗ ਕੀਤੀ ਗਈ ਤਾਂ ਇਸ ਤਰ੍ਹਾਂ ਗੱਡੀ ਵਿੱਚ ਇੱਕ ਬੈਗ ਪਿਆ ਸੀ ਜਿਸ ਬੈਗ ਨੂੰ ਖੋਲਿਆ ਤਾਂ ਉਹਦੇ ਵਿੱਚੋਂ ਇੱਕ ਅਸਲਾ ਦਿਖਾਈ ਦਿੱਤਾ ਅਸਲੇ ਬਾਰੇ ਜਦੋਂ ਹੀ ਪੁਲਿਸ ਗੱਡੀ ਵਿੱਚ ਬੈਠੇ ਨੌਜਵਾਨਾਂ ਨੂੰ ਪੁੱਛਿਆ ਤਾਂ ਉਹਨਾਂ ਨੇ ਗੱਡੀ ਉੱਥੋਂ ਭਜਾ ਲਈ ਜਿਹਨੂੰ ਅਸੀਂ ਜਿਸ ਦੇ ਮਗਰ ਅਸੀਂ ਆਪਣੀ ਸਰਕਾਰੀ ਤੇ ਪ੍ਰਾਈਵੇਟ ਗੱਡੀ ਲਾ ਕੇ ਅਸੀਂ ਉਹਨਾਂ ਨੂੰ ਤਕਰੀਬਨ 2-3 ਕਿਲੋਮੀਟਰ ਅੱਗੇ ਜਾ ਕੇ ਬਨੂੜ ਦੀ ਹੱਥ ਦੇ ਵਿੱਚ ਉਹਨਾਂ ਨੂੰ ਕਾਬੂ ਕੀਤਾ ਕਾਬੂ ਕਰਨ ਤੋਂ ਅਪਰੰਥੇ ਪਾਏਗਾ ਕਿ ਇਹ ਨੌਜਵਾਨ ਤਿੰਨੋਂ हिसार ਹਰਿਆਣੇ ਦੇ ਰਹਿਣ ਵਾਲੇ ਆ ਇਹ ਕਿੱਥੋਂ ਵੈਪਨ ਲੈ ਕੇ ਆਏ ਤੇ ਇਹਨਾਂ ਨੇ ਕਿੱਥੇ ਵਰਤਣਾ ਸੀਗਾ ਇਸ ਸਬੰਧੀ ਤਫਤੀਸ਼ ਜਾਰੀ ਹੈ ਤੇ ਜੈਸਾ ਕਾਨੂੰਨ ਮੁਤਾਬਕ ਕਾਰਵਾਈ ਆਰਮਜ਼ ਐਟ ਦਾ ਮਕਦਮਾ ਦੇ ਕੇ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ